ਦੇ ਬਰਨਵਾਰੀ ਬੁਟੀਕਾ ਕਾਲਸਾ ਵਾਲੀ ਬੁਟੀਕੀ ਫਤਿਹ ਅੱਜ ਤੁਹਾਡੇ ਸਾਰਿਆਂ ਦੇ ਰੂਰੂ ਹੋਣ ਦਾ ਜਿਹੜਾ ਮੁਕਮਕਸਦ ਆ ਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼ਰੋਮਣੀ ਅਕਾਲੀ ਦਰਬ ਤੋਂ ਸਰਦਾਰ ਪੁਰਖਾਸ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਹਿਲਾਂ ਨਿੱਜੀ ਤੌਰ ਤੇ ਬੜੇ ਵਧੀਆ ਸੰਬੰਧ ਰਹੇ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹਰੇ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋਵੇ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਸਮੁੱਚੀ ਸੰਗਤ ਨੂੰ ਕਿ ਇਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈ ਜੀ ਆਨ ਕਹਿੰਦਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵੇਲੇ 10 ਵਜੇ ਤੋਂ ਬਾਅਦ ਮਿਲੂੰਗਾ ਮੈਂ ਕੋਈ ਲੇਟ ਆਜੂ ਲੇਕਿਨ ਮੇਰੇ ਕੋਲ ਤਾਂ ਕੀ ਆਉਂਦਾ ਮੈਂ ਸ਼ਾਮ ਨੂੰ ਇਹਨਾਂ ਦੀ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਇਹ ਪੰਜ ਮੈਂਬਰ ਜਿਹੜੇ ਭਰਤੀ ਕਮੇਟੀ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਆ ਨਹੀਂ ਮਤਲਬ ਚਾਹੀਦੀ ਉਹਨਾਂ ਨੂੰ ਸਾਡੇ ਤੋਂ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਰਮ ਜਿਹੜਾ ਉਹਨਾਂ ਕਲਪ ਕੈਡਿਟ ਚੋਂ ਡਰਦੇ ਨੂੰ ਇਲਾਵਾ ਕੁਛ ਚਲੋ ਕਰ ਜਦ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਜਾਂ ਵਿਰੋਧਤਾ ਕਰ ਰਿਹਾ ਮੈਂ ਕਦੇ ਕਦੇ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ ਕਦੇ ਕਿਸੇ ਪਾਰਟੀ ਦੀ ਰਨਿੰਗ ਹੁੰਦੀ ਹੈ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਫੀਸਰ ਨੂੰ ਪਦ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਫਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਸਹੀ ਸਾਨੂੰ ਪਤਾ ਲੱਗੇ ਵੀ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਦਰਸਪਾਈ ਰਿਹਾ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ ਲੇਕਿਨ ਉਸ ਵਕਤ ਜਿੰਨੀ ਅਸੀਂ ਚੋਣਾਂ ਆਈਆਂ ਪਾਰਲੀਮੈਂਟਰੀ ਚੋਣਾਂ ਆਈ ਉਦਾਂ ਨੇ ਤੇ ਤੁਹਾਡੇ ਨਾਲ ਹੀ ਹੁੰਦੇ ਸਰਜੀ ਸਿੰਘ ਤੇ ਬਹੁਤ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਸੀ ਹਰ ਤਰ੍ਹਾਂ ਦੀ ਮਦਦ ਆਪਣੇ ਪੱਲੇ ਉਹ ਵੀ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਲਈ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਦੇ ਹੱਥ ਆ ਤੁਹਾਡੀ ਕਾਮਯਾਬੀ ਕਾਰਪੋਰੇਸ਼ੀਅਲ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਕਿਉਂ ਲੜ ਰਿਹਾ ਜਿਹਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਨੇ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਕੋਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰਦੀ ਆ ਲੇਕਿਨ ਅਸੀਂ ਜਿੰਨਾ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਇਸੇ ਕਰਕੇ ਮੇਰੀ ਤਸੀਰ ਕਰ ਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀਂ ਤੁਹਾਡੇ ਪਰ ਉਹਦੇ ਕੋਈ ਗੱਲ ਆ ਰਹੀ ਹੈ ਤੇ ਖੁਦ ਚੌਂੜੜ ਰਹੀਆਂ ਹੋ ਆਪ ਦੀ ਚੌਂੜੜੋ ਤੁਸੀਂ ਫੈਸਲਾ ਲੋਕਾਂ ਦੇ ਹੱਥਾ ਕਿਸਮਤ ਦੇ ਹੱਥਾ ਤੇ ਇਹ ਨਹੀਂ ਕਿ ਰੋਜ਼ ਤੁਸੀਂ ਵਾਰ-ਵਾਰ ਇੱਕੋ ਹੀ ਗੱਲ ਤੇ ਤੁਸੀਂ ਜਗਰ ਕਰੇ ਸੀ ਚੌਂੜੜੀਆਂ ਨੇ ਤੇ ਜਿੰਨੀ ਚੌਂੜ ਵੀ ਲੜੀਆ ਸਰਕਾਰ ਦੇ ਖਿਦਦ ਵੀ ਲੜੀਆ ਬੜਾ ਬਿਸ਼ੋਇਆ ਤੇ ਕੇਚਾਈਆਂ ਵੀ ਹੋਈਆਂ ਚੱਲੀਆਂ ਸਾਰੀਆਂ ਇਹ ਸਦਾ તમાਸ਼ਾ ਦੇਖਦੇ ਸੀਗੇ ਕਿ ਮਰਜ਼ੀ ਵੀ ਕਰਦੇ ਸੀ ਮੀਆਂ ਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕਿ ਕੋਈ ਨਹੀਂ ਅਗਲੇ ਦਿਨ ਮਰਜ਼ੀ ਆ ਰਹੀ ਦੀ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਦੇ-ਕਦੇ دوسری ਪਾਰਟੀ ਨੂੰ ਫਟਵਾ ਸਕਦਾ ਕਦੇ ਜਾਂ ਉਹ ਕਹਿ ਸਕਦਾ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲੀ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀ ਗੱਲਾਂ ਛੱਡ ਕੇ ਆਪਦੀ ਡਾਇਰੈਕਸ਼ਨ ਵੱਲ ਧਿਆਨ ਦਿਓ ਬਹੁਤ ਦਿਨ ਰਹਿ ਗਏ ਨੇ ਬਾਕੀ ਜਿਹੜਾ ਨਤੀਜਾ ਉਹ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ ਹੈ ਕਾਨੂੰ ਦੇ ਸਾਨੂੰ ਤੁਸੀਂ ਪਲੇਨ ਤੋਂ ਸੋ ਆਪ ਦੀ ਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਉਂਦੇ ਸੀ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀ ਇਸ ਲਈ ਪੈਸਾ ਮੈਂ ਚਾਹੁੰਦਾ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਲੀਕ ਤੇ ਸ਼ੁਰੂ ਹੋਗੇ ਤਾਂ ਅਲੱਗ ਨਾ ਪਤਾ ਨਹੀਂ ਕਿਉਂ ਚੁੱਪ ਬਿਠੇ ਰਹੇ ਸੋ ਇਸ ਲਈ ਇਧਰ ਜੋ ਵੀ ਆ ਤੁਸੀਂ ਅਜੇ ਤੱਕ ਮੇਰੇ ਕੋਲ ਇਹ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨਾਂ ਲੋੜ ਸਾਡੀ ਮਦਦ ਦੀ ਸਿਰ ਤੁਸੀਂ ਜਾਣ ਬੁੱਝ ਕੇ ਕਿਰਦਾਰਕੁਸ਼ੀ ਕਰ ਰਹੇ ਹੋ ਤੇ ਬਨਾਵ ਕਰਨਾ ਚਾਹੁੰਦੇ ਹੋ ਸੇ ਬਾਕੀ ਸਾਰੇ ਲੋਕ ਮੈਨੂੰ ਜਾਣਦੇ ਨੇ ਮੇਰੇ ਬਾਰੇ ਮੇਰੇ ਪਰਿਵਾਰ ਬਾਰੇ ਵੀ ਜਾਣਦੇ ਨੇ ਲੋਕਾਂ ਨੂੰ ਸਾਰਾ ਪਤਾ ਹੀ ਆ ਸੋ ਸਾਰਿਆਂ ਦਾ ਧੰਨਵਾਦ ਵੈਰੀ ਗੁੱਡ ਜੀ ਕਾਲ ਸਾਰੀ ਗੁੱਡ ਜੀ ਫਤ